ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਮ ਨਾਮ ਉਰ ਮੈਂ ਗੇਹੋ ਜਾ ਕੈ ਸਮ ਨਹੀਂ ਕੋਏ। ਜਿਹ ਸਿਮਰਤ ਸੰਕਟ ਮਿਟੈ ਦਰਸ਼ ਤੁਹਾਰੋ ਹੋਏ। ਰਾਮ ਨਾਮ ਉਰ ਮੈਂ ਗੇਹੋ ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ ਦਰਸ਼ ਤੁਹਾਰੋ ਹੋਏ। ਜੁਗੋ ਜੁਗ ਅਟਲ ਸਾਹਿਬੇ ਕਮਾਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਿੰਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੀ ਹਾਂ ਜੋ ਹਾਜ਼ਰੀ ਭਰ ਰਹੇ ਹਾਂ। ਵਿਚਾਰਾਂ ਦੀ ਆਰੰਭਤਾ ਕਰ ਸਕੀਏ ਉਸ ਤੋਂ ਪਹਿਲਾਂ ਫਤਿਹ ਨਾਲ ਆਪਾਂ ਸਾਂਝ ਪਾ ਲਈਏ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਲੰਮੇਰੇ ਸਮੇਂ ਤੋਂ ਆਪਾਂ ਉਹਨਾਂ ਦੇ ਉਚਾਰਨ ਕੀਤੇ ਹੋਏ ਪਵਿੱਤਰ ਸ਼ਲੋਕਾਂ ਦੀ ਵਿਆਖਿਆ ਕਰਦੇ ਆ ਰਹੇ ਹਾਂ।
ਉਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਅੰਤਲਾ ਸ਼ਲੋਕ ਆਪਾਂ ਵਿਚਾਰਨਾ ਹੈ, ਸਤਵੰਜਾ ਨੰਬਰ ਸ਼ਲੋਕ। ਸ਼ਲੋਕਾਂ ਦੀ ਅੱਜ ਸਮਾਪਤੀ ਹੋ ਜਾਣੀ ਹੈ। ਅੱਗੇ ਕਿਹੜੀ ਕਥਾ ਕਰੀਏ, ਕਿਸ ਸ਼ਬਦ ਦੀ ਵਿਚਾਰ ਕਰੀਏ, ਇਹ ਮੈਂ ਸੰਗਤ ਦੇ ਹੁਕਮ ਦੀ ਉਡੀਕ ਕਰਾਂਗਾ। ਜੋ ਤੁਸੀਂ ਆਖੋਗੇ ਆਪਾਂ ਉਹ ਵਿਚਾਰਾਂਗੇ। ਚਲੋ ਆਪਾਂ ਬਾਅਦ ਚ ਬੇਨਤੀ ਕਰਾਂਗੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਵੀ ਰਾਮ ਨਾਮ ਉਰ ਮੈਂ ਗੇਹੋ, ਜਾ ਕੈ ਸਮ ਨਹੀਂ ਕੋਈ। ਕਹਿੰਦੇ ਜਿਸ ਮਨੁੱਖ ਨੇ ਤੇਰਾ ਉਹ ਨਾਮ ਆਪਣੇ ਹਿਰਦੇ 'ਚ ਵਸਾਇਆ ਹੈ, ਉਹ ਨਾਮ ਜਿਹਦੇ ਬਰਾਬਰ ਦਾ ਕੋਈ ਨਹੀਂ ਹੈ। ਪਰਮਾਤਮਾ ਦੇ ਨਾਮ ਦੀ ਕੌਣ ਬਰਾਬਰੀ ਕਰ ਸਕਦਾ ਹੈ? ਅੱਗੇ ਵੀ ਮੈਂ ਬੇਨਤੀ ਕੀਤੀ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਦੀ ਕੌਣ ਬਰਾਬਰੀ ਕਰ ਸਕਦਾ ਹੈ? ਕੋਈ ਨਹੀਂ ਕਰ ਸਕਦਾ। ਸਾਹਿਬ ਜੀ ਕਹਿੰਦੇ ਉਹ ਪਰਮਾਤਮਾ ਦਾ ਨਾਮ ਜਿਨ੍ਹਾਂ ਨੇ ਹਿਰਦੇ 'ਚ ਵਸਾਇਆ ਹੈ, ਜਿਸ ਨਾਮ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਜਾ ਕੈ ਸਮ, ਸਮ ਦਾ ਭਾਵ ਬਰਾਬਰ ਨਹੀਂ ਕੋਈ, ਜਿਹਦੇ ਬਰਾਬਰ ਦਾ ਕੋਈ ਦੂਜਾ ਤੀਜਾ ਨਹੀਂ ਹੈ, ਕੱਲਾ ਉਹ ਨਾਮ ਹੀ ਹੈ। ਜੈ ਸਿਮਰਤ ਸੰਕਟ ਮਿਟੈ, ਜਿਸ ਨੂੰ ਸਿਮਰਿਆ ਦੁੱਖ ਕਲੇਸ਼ ਦੂਰ ਹੋ ਜਾਂਦਾ ਹੈ, ਮਿਟ ਜਾਂਦਾ ਹੈ। ਦਰਸ਼ ਤੁਹਾਰੋ ਹੋਏ, ਤੇ ਉਸ ਮਨੁੱਖ ਨੂੰ ਤੇਰਾ ਦਰਸ਼ਨ ਹੋ ਜਾਂਦਾ ਹੈ। ਨਾਮ ਨੂੰ ਜਪਿਆ, ਨਾਮ ਨੂੰ ਸੰਭਾਲਿਆ। ਥੋੜਾ ਜਿਹਾ ਸਮਝਿਓ, ਸਾਰੀ ਗੱਲ ਸੰਭਾਲਣ ਦੀ ਹੈ ਨਾਮ ਨੂੰ। ਗੁਰਬਾਣੀ ਸੁਣਨ ਵਾਲੇ ਬਹੁਤ ਮਿਲ ਜਾਣਗੇ, ਗੁਰਬਾਣੀ ਪੜ੍ਹਨ ਵਾਲੇ ਬਹੁਤ ਮਿਲ ਜਾਣਗੇ, ਲੜੀਆਂ ਤੇ ਲੜੀਆਂ ਲੱਗੀਆਂ ਜਾਂਦੀਆਂ ਨੇ ਪਾਠਾਂ ਦੀਆਂ, ਪੜ੍ਹਿਆ ਵੀ ਜਾਂਦਾ ਹੈ, ਸੁਣਿਆ ਵੀ ਜਾਂਦਾ ਹੈ, ਬਹੁਤ ਮਿਲ ਜਾਣਗੇ। ਪਰ ਐਸੇ ਕੋਈ ਵਿਰਲੇ ਨੇ ਜਿਹੜੇ ਗੁਰਬਾਣੀ ਨੂੰ ਹਿਰਦੇ 'ਚ ਵੀ ਵਸਾ ਲੈਂਦੇ ਨੇ। ਸੁਣਨ ਵਾਲੇ ਬਹੁਤ ਨੇ, ਮਾਫ ਕਰਿਓ, ਇੱਥੇ ਮੈਂ ਇਹ ਨਹੀਂ ਆਖ ਰਿਹਾ ਵੀ ਸੁਣਨਾ ਗਲਤ ਹੈ ਜਾਂ ਪੜ੍ਹਨਾ ਗਲਤ ਹੈ, ਨਹੀਂ, ਪਰ ਇੱਥੋਂ ਤੱਕ ਸੀਮਤ ਵੀ ਨਹੀਂ ਰਹਿਣਾ ਨਾ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਵੀ ਤੇਰਾ ਸੁਣਿਆ ਹੋਇਆ ਤੇ ਗਾਇਆ ਹੋਇਆ ਤਾਂ ਪ੍ਰਵਾਨ ਹੋਵੇਗਾ ਜਿਹਨੂੰ ਅੰਦਰ ਵੀ ਵਸਾਏਗਾ, ਉਹਦੀ ਗੱਲ ਮੰਨੇਗਾ।
ਪ੍ਰਵਾਨ ਤਾਂ ਤਾਂ ਹੈ ਨਾ। ਜੇ ਪਿਓ ਨੇ ਹੁਕਮ ਕਰ ਦਿੱਤਾ ਤੇ ਪਿਓ ਨੂੰ ਚੰਗਾ ਤਾਂ ਉਦੋਂ ਲੱਗੇਗਾ ਨਾ ਜਦੋਂ ਉਹਦੇ ਹੁਕਮ ਦੀ ਪਾਲਣਾ ਕਰੇਗਾ। ਸੁਣ ਤਾਂ ਲਿਆ, ਪਿਓ ਨੇ ਕੀ ਕਿਹਾ, ਪੁੱਤਰ ਨੇ ਸੁਣ ਲਿਆ, ਪਰ ਪੁੱਤਰ ਨੂੰ, ਪਿਓ ਨੂੰ ਖੁਸ਼ੀ ਉਦੋਂ ਹੋਵੇਗੀ, ਪਿਓ ਦੀ ਨਿਗਾਹ 'ਚ ਚੰਗਾ ਉਦੋਂ ਬਣੇਗਾ ਜਦੋਂ ਹੁਕਮ ਦੀ ਪਾਲਣਾ ਕਰੇਗਾ। ਜੋ ਪਾਲਣਾ ਨਹੀਂ ਕਰ ਰਿਹਾ ਫਿਰ ਜਿੰਨਾ ਮਰਜ਼ੀ ਸੁਣੀ ਰਵੇ, ਫਿਰ ਪ੍ਰਵਾਨਗੀ ਨਹੀਂ, ਪਿਓ ਦੀ ਖੁਸ਼ੀ ਪ੍ਰਾਪਤ ਨਹੀਂ ਕਰ ਸਕਦਾ, ਪਿਓ ਨਹੀਂ ਖੁਸ਼ ਹੋ ਸਕਦਾ। ਮੈਂ ਬੇਨਤੀ ਕਰ ਰਿਹਾ ਵੀ ਠੀਕ ਹੈ, ਸੁਣਨਾ ਵੀ ਜ਼ਰੂਰੀ ਹੈ, ਪੜ੍ਹਨਾ ਵੀ ਜ਼ਰੂਰੀ ਹੈ, ਕਿਉਂਕਿ ਹਿਰਦੇ 'ਚ ਤਾਂ ਵਸਾਵਾਂਗੇ ਨਾ ਜੇ ਕੁਝ ਸੁਣਿਆ ਹੋਵੇਗਾ ਜਾਂ ਪੜ੍ਹਿਆ ਹੋਵੇਗਾ। ਜੇ ਕੁਝ ਪੜ੍ਹਿਆ ਨਹੀਂ, ਸੁਣਿਆ ਨਹੀਂ, ਫਿਰ ਹਿਰਦੇ 'ਚ ਕੀ ਵਸਾਵਾਂਗੇ ਅਸੀਂ, ਜੀਵਨ 'ਚ ਕੀ ਲੈ ਕੇ ਆਵਾਂਗੇ? ਪਰ ਗੱਲ ਇਹ ਹੈ ਵੀ ਕੇਵਲ ਸੁਣਨ ਤੇ ਪੜ੍ਹਨ 'ਚ ਸੀਮਤ ਨਹੀਂ ਰਹਿਣਾ ਨਾ। ਹੁਣ ਆਪਾਂ ਬੇਨਤੀ ਕਰ ਰਹੇ ਹਾਂ ਵੀ ਪੜ੍ਹਨ ਵਾਲੇ ਵੀ ਬਹੁਤ ਨੇ, ਸੁਣਨ ਵਾਲੇ ਵੀ ਬਹੁਤ ਨੇ, ਪਰ ਹਿਰਦੇ 'ਚ ਵਸਾਉਣ ਵਾਲਾ ਕੋਈ ਵਿਰਲਾ ਹੈ। ਉਸ ਉਪਦੇਸ਼ ਨੂੰ ਜੀਵਨ 'ਚ ਪੱਕਾ ਕੋਈ ਕਰ ਲਵੇ, ਉਹ ਕੋਈ ਵਿਰਲਾ ਹੈ। ਹੁਣ ਇਸ ਗੱਲ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਮਹਾਰਾਜ ਜੀ ਨੇ ਬੜੇ ਪਿਆਰੇ ਸ਼ਬਦਾਂ 'ਚ ਸਪਸ਼ਟ ਕਰ ਦਿੱਤਾ। ਮੈਨੂੰ ਯਕੀਨ ਹੈ ਤੁਸੀਂ ਰੋਜ਼ ਪੜ੍ਹਦੇ ਹੋ ਨਿਤਨੇਮ ਦੀ ਬਾਣੀ, ਵੀ ਪ੍ਰਵਾਨ ਹੋਣ ਦੇ ਲਈ ਅੰਦਰ ਵਸਾਉਣਾ ਜ਼ਰੂਰੀ ਹੈ। ਗੁਰੂ ਦੀ ਨਿਗਾਹ ਵਿੱਚ ਪ੍ਰਵਾਨ ਹੋਣ ਲਈ ਨਾਮ ਨੂੰ, ਉਪਦੇਸ਼ ਨੂੰ, ਗੁਰੂ ਦੀ ਬਾਣੀ ਨੂੰ ਅੰਦਰ ਵਸਾਉਣਾ ਲਾਜ਼ਮੀ ਹੈ, ਜ਼ਰੂਰੀ ਹੈ। ਉਸ ਤੋਂ ਬਗੈਰ ਪ੍ਰਵਾਨਗੀ ਨਹੀਂ ਹੈ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਸਨਮੁਖ ਦਾ ਭਾਵ ਹੈ ਸਰਖਰੂਰ ਹੋਣਾ, ਤੇ ਸੁਰਖਰੂਰ ਦਾ ਭਾਵ ਕੀ ਹੈ ਜੀ? ਮੂੰਹ ਦਿਖਾਣ ਜੋਗਾ ਹੋਣਾ। ਹੁਣ ਮੂੰਹ ਦਿਖਾਣ ਜੋਗੇ ਤਾਂ ਹੋਵਾਂਗੇ ਜੇ ਗੁਰੂ ਦੇ ਉਪਦੇਸ਼ ਨੂੰ ਮੰਨਿਆ। ਹੁਣ ਕਈ ਵਾਰੀ ਕੋਈ ਕਾਰਜ ਕਿਸੇ ਨੂੰ ਦੇ ਦਿੱਤਾ ਹੋਵੇ ਤੇ ਕਾਰਜ ਨਾ ਨੇਪਰਿਓ ਚਾੜੇ, ਉਸ ਕਾਰਜ ਨੂੰ ਨਾ ਸਫਲਾ ਕੀਤਾ ਹੋਵੇ ਉਹਨੇ, ਤੇ ਉਹ ਕਹਿੰਦਾ ਨਾ ਮੈਂ ਕੀ ਮੂੰਹ ਦਿਖਾਵਾਂਗਾ, ਮੈਂ ਕਿਹੜੇ ਮੂੰਹ ਨਾਲ ਜਾਵਾਂ, ਮੈਨੂੰ ਜੋ ਗੱਲ ਆਖੀ ਗਈ ਸੀ ਉਹ ਮੈਂ ਮੰਨੀ ਨਹੀਂ, ਪੂਰੀ ਕੀਤੀ, ਫਿਰ ਕੀ ਮੂੰਹ ਦਿਖਾਵਾਂ, ਸ਼ਰਮਿੰਦਾ ਹੁੰਦਾ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੇ ਤੂੰ ਸਰਖਰੂਰ ਹੋਣਾ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਹੈ ਕਿ ਮੈਂ ਮੂੰਹ ਦਿਖਾਣ ਜੋਗਾ ਹੋਵਾਂ ਗੁਰੂ ਨੂੰ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ ਜੀਉ ਰਹਿ ਗੁਰ ਨਾਲੇ। ਹੁਣ ਆਹ ਗੱਲ ਜ਼ਰੂਰੀ ਹੈ, ਜੇ ਸਰਖਰੂਰ ਹੋਣਾ ਹੈ ਤਾਂ ਫਿਰ ਅੰਦਰੋਂ ਜੁੜ ਕੇ ਬੈਠ ਗੁਰੂ ਦੇ ਨਾਲ, ਜੀਉ ਰਹਿ ਗੁਰ ਨਾਲੇ।
ਅੰਦਰੋਂ ਜੁੜ ਕੇ ਬੈਠ, ਅੰਦਰ ਵਸਾ ਉਹਦੇ ਉਪਦੇਸ਼। ਤੇ ਮੈਂ ਬੇਨਤੀ ਕੀਤੀ, ਮਨ ਤਾਂ ਸਰੀਰ ਨੂੰ ਬਿਠਾ ਦਿੰਦਾ, ਆਪ ਉੱਡ ਜਾਂਦਾ ਹੈ। ਆਪ ਕਿਹੜਾ ਟਿਕਦਾ ਹੈ ਮਨ? ਸਰੀਰ ਨੂੰ ਬਿਠਾ ਦੇਗਾ ਪਰ ਆਪ ਨਹੀਂ ਬੈਠੇਗਾ। ਤੇ ਜਿੰਨੀ ਚਿਰ ਉਹ ਨਹੀਂ ਬੈਠੇਗਾ, ਪਤਾ ਹੀ ਨਹੀਂ ਲੱਗਣਾ ਸਾਨੂੰ ਕੁਝ। ਬੇਨਤੀ ਕਰ ਰਹੇ ਹਾਂ ਵੀ ਸਰਖਰੂਰ ਹੋਣ ਲਈ, ਪ੍ਰਵਾਨ ਹੋਣ ਲਈ, ਜੀਉ ਰਹਿ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਵਸਾਏ, ਅੰਤਰ ਆਤਮੈ ਸੰਭਾਲੇ। ਫਿਰ ਸੰਭਾਲਣ ਦੀ ਗੱਲ ਆ ਗਈ। ਗੁਰੂ ਸਾਹਿਬ ਜੀ ਕਹਿੰਦੇ ਗੁਰੂ ਦੇ ਚਰਨ, ਭਾਵ ਕਿ ਗੁਰੂ ਦੇ ਉਪਦੇਸ਼। ਤੁਸੀਂ ਅੱਜ ਹੁਕਮ ਵੀ ਪੜ੍ਹਿਆ ਹੋਵੇਗਾ, ਹਰ ਹਰ ਚਰਨ ਹਿਰਦੈ ਉਰ ਧਾਰੇ। ਚਰਨ ਦਾ ਭਾਵ ਉਪਦੇਸ਼। ਅੰਤਰ ਆਤਮੈ ਸੰਭਾਲੇ, ਸਾਹਿਬ ਜੀ ਕਹਿੰਦੇ ਸੰਭਾਲ ਕੇ ਰੱਖ। ਤੇ ਮੈਂ ਬੇਨਤੀ ਕੀਤੀ ਵੀ ਕੀਮਤੀਆਂ ਚੀਜ਼ਾਂ ਅਸੀਂ ਘਰ 'ਚ ਸੰਭਾਲ ਕੇ ਰੱਖੀਆਂ ਹੋਈਆਂ ਨੇ, ਧਨ, ਸੋਨਾ, ਹੀਰੇ, ਮੋਤੀ ਵਿਹੜੇ 'ਚ ਤਾਂ ਨਹੀਂ ਰੁਲਦੇ, ਸੰਭਾਲੇ ਹੋਏ ਨੇ। ਤੇ ਉਹਨਾਂ ਨੂੰ ਸੰਭਾਲਣ ਦਾ ਕਾਰਨ ਕੀ ਹੈ ਜੀ? ਕਿਉਂਕਿ ਸਾਡੀ ਸੁਰਤ ਵਿੱਚ ਇਹ ਗੱਲ ਹੈ ਵੀ ਇਹ ਕੀਮਤੀ ਨੇ। ਅਸੀਂ ਜਾਣਦੇ ਹਾਂ ਵੀ ਇਹ ਕੀਮਤੀ ਹੈ। ਇੱਕ ਕੀਮਤੀ ਵੀ ਹੈ, ਇੱਕ ਲੋੜ ਵੀ ਹੈ। ਧਨ ਨੂੰ ਸੰਭਾਲਿਆ ਹੋਇਆ ਹੈ। ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਬੁਰਾ ਨਾ ਮਨਾਇਓ। ਵਿਹੜੇ 'ਚ ਸੌ ਪੰਜਾਹ ਰੁਪਏ ਡਿੱਗੇ ਹੋਏ ਚੱਕ ਕੇ ਅਸੀਂ ਸੰਭਾਲ ਲੈਂਦੇ ਹਾਂ ਜੀ, ਸਾਨੂੰ ਪਤਾ ਵੀ ਇਹ ਲੋੜ ਹੈ, ਕੀਮਤੀ ਹੈ। ਬੇਨਤੀ ਕਰ ਵੀ ਸੰਭਾਲਦੇ ਕਿਉਂ ਆ? ਕਿਉਂਕਿ ਸਾਨੂੰ ਪਤਾ ਹੈ ਵੀ ਇਹ ਕੀਮਤੀ ਚੀਜ਼ਾਂ ਨੇ। ਜਦੋਂ ਮਨੁੱਖ ਨੇ ਇਸ ਗੱਲ ਦੀ ਪਹਿਚਾਣ ਕਰ ਲਈ ਵੀ ਨਾਮ ਵੀ ਕੀਮਤੀ ਹੈ, ਫਿਰ ਸੰਭਾਲੇਗਾ ਜਪਜੀ ਸਾਹਿਬ ਨੂੰ, ਰੋਜ਼ ਪੜ੍ਹੇਗਾ, ਗੁਰੂ ਦੇ ਉਪਦੇਸ਼ ਨੂੰ ਸੰਭਾਲੇਗਾ, ਅੰਮ੍ਰਿਤ ਵੇਲਾ ਸੰਭਾਲੇਗਾ। ਜੇ ਨਹੀਂ ਸੰਭਾਲ ਰਿਹਾ ਤਾਂ ਇਹਦਾ ਭਾਵ ਅਸੀਂ ਨਹੀਂ ਸਮਝਿਆ ਵੀ ਇਹ ਕੀਮਤੀ ਹੈ। ਕੀਮਤੀ ਵੀ ਹੈ ਤੇ ਲੋੜ ਵੀ ਹੈ, ਜ਼ਰੂਰਤ ਵੀ ਹੈ ਸਾਡੀ ਜੀ। ਨਾਮ ਬਹੁਤ ਵੱਡੀ ਜ਼ਰੂਰਤ ਹੈ ਨਾਮ ਦਾ। ਗੱਲ ਸੰਭਾਲਣ ਦੀ ਹੈ, ਜਿਵੇਂ ਦੁਨਿਆਵੀ ਤੌਰ ਤੇ ਕੀਮਤੀ ਦਾਤਾਂ ਸੰਭਾਲ ਕੇ ਬੈਠੇ ਆ, ਸਾਹਿਬ ਜੀ ਕਹਿੰਦੇ ਨਾਮ ਵੀ ਸੰਭਾਲ, ਨਾਮ ਵੀ ਬੜਾ ਕੀਮਤੀ ਹੈ।
ਇੰਨੀ ਨਿਭਣਾ ਸਾਡੇ ਨਾਲ। ਗੁਰ ਕੈ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸੰਭਾਲੇ। ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨਾ ਜਾਣੈ। ਸਾਹਿਬ ਜੀ ਕਹਿੰਦੇ ਆਪਣਾ ਆਪ ਛੱਡ ਦੇ। ਤੇ ਮੈਂ ਬੇਨਤੀ ਕਰਾਂ, ਜੇ ਮਨੁੱਖ ਨਾਮ ਨੂੰ ਨਹੀਂ ਸੰਭਾਲ ਰਿਹਾ, ਗੁਰੂ ਦੀ ਬੰਦਗੀ ਨੂੰ, ਗੁਰਬਾਣੀ ਨੂੰ ਨਹੀਂ ਸੰਭਾਲ ਰਿਹਾ, ਉਹਦਾ ਭਾਵ ਹੈ ਅਜੇ ਮੈਂ ਸੰਭਾਲ ਕੇ ਬੈਠਾ ਹੋਇਆ ਹੈ। ਆਪ ਛੱਡ ਸਦਾ ਰਹਿ ਪਰਨੈ। ਆਪ ਛੱਡਣ ਦਾ ਭਾਵ ਕੀ? ਅੰਦਰੋਂ ਮੈਂ ਛੱਡ। ਹੁਣ ਮੈਂ ਅੰਦਰ ਰਹੇਗੀ ਫਿਰ ਨਾਮ ਨਹੀਂ ਟਿਕਣਾ ਜੀ। ਹੁਣ ਜੇ ਮਨੁੱਖ ਨਾਮ ਨਹੀਂ ਸੰਭਾਲ ਰਿਹਾ, ਅੰਮ੍ਰਿਤ ਵੇਲਾ ਨਹੀਂ ਸੰਭਾਲ ਰਿਹਾ, ਤੇ ਇਹਦਾ ਭਾਵ ਅੰਦਰ ਕੁਝ ਸੰਭਾਲ ਕੇ ਬੈਠਾ ਫਿਰ। ਕਿਸੇ ਫਕੀਰ ਨੂੰ ਪੁੱਛਿਆ ਨੌਜਵਾਨ ਨੇ, ਕਹਿੰਦਾ ਫਕੀਰ ਜੀ ਕੋਈ ਮੈਨੂੰ ਐਸਾ ਮੰਤਰ ਦੱਸੋ ਜਿਹਨੂੰ ਜਪ ਕੇ ਮੈਂ ਰੱਬ ਪਾ ਲਵਾਂ, ਰੱਬ ਨੂੰ ਵਸਾ ਲਵਾਂ ਅੰਦਰ, ਆਪਣੇ ਹਿਰਦੇ 'ਚ ਵਸਾ ਲਵਾਂ, ਐਸਾ ਕੋਈ ਮੰਤਰ ਦੱਸੋ। ਬੜੀ ਪਿਆਰੀ ਗੱਲ, ਐਸਾ ਕੋਈ ਤਰੀਕਾ ਦੱਸੋ ਜੀ। ਫਕੀਰ ਹੱਸ ਪਿਆ, ਕਹਿੰਦਾ ਵਸਾਣਾ ਕੁਝ ਨਹੀਂ ਹੈ, ਤੂੰ ਅੰਦਰੋਂ ਕੱਢਣਾ ਹੈ ਬਸ, ਵਸਾਣਾ ਤਾਂ ਕੁਝ ਨਹੀਂ। ਤੂੰ ਅੰਦਰ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ ਨਾ, ਉਹਨੂੰ ਕੱਢਣਾ ਹੈ। ਰੱਬ ਤਾਂ ਅੰਦਰ ਹੀ ਹੈ, ਇਹਨੂੰ ਤਾਂ ਕੋਈ ਨਹੀਂ ਕੱਢ ਸਕਦਾ। ਰੱਬ ਸਾਡੇ ਤੋਂ ਬਾਹਰ ਥੋੜੀ ਹੈ ਜੀ, ਰੱਬ ਤਾਂ ਸਾਡੇ ਅੰਦਰ ਹੈ। ਜੇ ਉਹਦੇ ਨਾਲ ਨਹੀਂ ਮਿਲਾਪ ਹੋ ਰਿਹਾ, ਉਹਦਾ ਕਾਰਨ ਇਹ ਹੈ ਵੀ ਅੰਦਰ ਹੋਰ ਕੁਝ ਬਹੁਤ ਕੁਝ ਸੰਭਾਲ ਕੇ ਬੈਠਾ ਹੋਇਆ ਮਨੁੱਖ, ਸਾਂਭੀ ਬੈਠਾ। ਜਦੋਂ ਉਹਨੂੰ ਕੱਢ ਦਿੱਤਾ ਬਾਹਰ, ਕਾਮ ਨੂੰ, ਕ੍ਰੋਧ ਨੂੰ, ਹੰਕਾਰ ਨੂੰ, ਮੈਂ ਨੂੰ ਬਾਹਰ ਕੱਢ ਦਿੱਤਾ, ਉਹਨੇ ਆਪਣੇ ਆਪ ਪ੍ਰਗਟ ਹੋ ਜਾਣਾ, ਮਿਲਾਪ ਹੋ ਜਾਣਾ। ਫਕੀਰ ਕਹਿੰਦਾ ਵਸਾਉਣਾ ਦੇ ਵਸਾਉਣ ਦੀ ਕੋਈ ਗੱਲ ਨਹੀਂ ਹੈ, ਵਸਾਉਣਾ ਕੁਝ ਵੀ ਨਹੀਂ ਹੈ, ਬਸ ਬਾਹਰ ਕੱਢਣਾ ਤੂੰ। ਹੁਣ ਇਹਨਾਂ ਚੀਜ਼ਾਂ ਨੂੰ ਬਾਹਰ ਨਹੀਂ ਕੱਢਣਾ ਚਾਹੁੰਦਾ ਮਨੁੱਖ। ਚੰਗੇ ਲੱਗਦੇ ਮਨੁੱਖ ਨੂੰ, ਕਾਮ ਚੰਗਾ ਲੱਗਦਾ, ਕ੍ਰੋਧ ਚੰਗਾ ਲੱਗਦਾ, ਲੋਭ ਚੰਗਾ ਲੱਗਦਾ, ਹੰਕਾਰ ਚੰਗਾ ਲੱਗਦਾ, ਨਿੰਦਿਆ ਚੰਗੀ ਲੱਗਦੀ ਹੈ, ਝੂਠ ਚੰਗਾ ਲੱਗਦਾ ਹੈ, ਨੂੰ ਸੰਭਾਲ ਕੇ ਬੈਠੇ। ਜਿੰਨੀ ਦੇਰ ਤੱਕ ਇਹ ਚੀਜ਼ਾਂ ਸੰਭਾਲ ਕੇ ਬੈਠਾਂਗੇ ਤੇ ਨਾਮ ਨੂੰ ਨਹੀਂ ਸੰਭਾਲ ਸਕਦੇ ਸੀ, ਫਿਰ ਬੰਦਗੀ ਨਹੀਂ ਸੰਭਾਲ ਸਕਦੇ। ਜੇ ਨਾਮ ਨਾ ਸੰਭਾਲਿਆ ਫਿਰ ਜੀਵਨ ਬੇਕਾਰ। ਸਮਝਣ ਦਾ ਯਤਨ ਕਰਿਓ, ਗੱਲ ਸਾਰੀ ਹੀ ਸੰਭਾਲਣ ਦੀ ਹੈ, ਪਰ ਸੰਭਾਲਣਾ ਕੀ ਇਹ ਤਾਂ ਵਿਚਾਰੀਏ। ਆਪ ਛੱਡ ਸਦਾ ਰਹਿ ਪਰਨਾ।
ਗੁਰ ਬਿਨ ਅਵਰ ਨਾ ਜਾਣੈ ਕੋਈ। ਆਪਣਾ ਛੱਡ ਦੇ ਅੰਦਰੋਂ, ਹੰਕਾਰ ਛੱਡ ਦੇ, ਲੋਭ ਛੱਡ ਦੇ, ਵਿਕਾਰ ਛੱਡ ਦੇ, ਨਿੰਦਿਆ ਛੱਡ ਦੇ, ਸਭ ਛੱਡ ਦੇ, ਗੁਰੂ ਤੋਂ ਬਗੈਰ ਕੁਝ ਨਾ ਵਸਾ। ਮੈਨੂੰ ਨਹੀਂ ਲੱਗਦਾ ਸਤਿਕਾਰਯੋਗ ਬਾਬਾ ਲਹਿਣਾ ਜੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਆਏ, ਸੱਤ ਸਾਲ ਦੇ ਕਰੀਬ ਸੇਵਾ ਕੀਤੀ, ਸੱਤ ਸਾਲ ਦੇ ਦਰਮਿਆਨ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਇਲਾਵਾ ਮਨ 'ਚ ਕੁਝ ਹੋਰ ਵਸਾਇਆ ਹੋਵੇ। ਗੁਰੂ ਨਾਨਕ ਪਾਤਸ਼ਾਹ ਜਦੋਂ ਜਾ ਰਹੇ ਸੀ ਨਾ ਭੇਖ ਜਿਹਾ ਬਣਾ ਕੇ ਆਪਣਾ, ਤੇ ਸੰਗਤ ਪਿੱਛੇ ਪਿੱਛੇ ਸੀ, ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਤੁਸੀਂ ਜਾਓ ਆਪਣੇ ਆਪਣੇ ਘਰ। ਝਿੜਕਿਆ, ਕਈਆਂ ਨੂੰ ਝਿੜਕਿਆ, ਕਈ ਮੁੜ ਗਏ ਜੀ। ਕਦੇ ਜੀ ਬਜ਼ੁਰਗ ਹੋ ਗਿਆ ਉਹਨੇ, ਪਤਾ ਨਹੀਂ ਲੱਗਦਾ, ਉਮਰ ਜ਼ਿਆਦਾ ਵਡੇਰੀ ਹੋ ਗਈ ਹੈ। ਪਰ ਬਾਬਾ ਲਹਿਣਾ ਜੀ ਪਿੱਛੇ ਪਿੱਛੇ। ਗੁਰੂ ਸਾਹਿਬ ਜੀ ਕਹਿੰਦੇ ਤੂੰ ਵੀ ਮੁੜ ਜਾ, ਮੈਨੂੰ ਦੱਸ ਕਿਹੜੀ ਦਿਸ਼ਾ ਵਿੱਚ ਤੇਰਾ ਘਰ ਹੈ, ਮੈਂ ਉੱਧਰਲੇ ਪਾਸੇ ਨਹੀਂ ਜਾਵਾਂਗਾ। ਬਾਬਾ ਲਹਿਣਾ ਜੀ ਕਹਿੰਦੇ ਮੇਰਾ ਘਰ ਹੀ ਤੇਰੇ ਚਰਨਾਂ 'ਚ ਹੈ, ਫਿਰ ਮੈਂ ਕਿਵੇਂ ਮੁੜ ਜਾਵਾਂ, ਹੋਰ ਪਾਸੇ ਕਿਵੇਂ ਚਲਾ ਜਾਵਾਂ, ਮੇਰਾ ਘਰ ਹੀ ਤੇਰੇ ਚਰਨਾਂ 'ਚ ਸਾਹਿਬ ਜੀ। ਉਹਨੂੰ ਭਾਵ ਕੀ ਹੈ ਵੀ ਗੁਰੂ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਮਨ ਦੇ ਅੰਦਰ, ਗੁਰੂ ਨਾਨਕ ਤੋਂ ਇਲਾਵਾ ਹੋਰ ਕੁਝ ਨਹੀਂ ਚੱਲ ਰਿਹਾ ਮਨ ਦੇ ਵਿੱਚ, ਇਸ ਲਈ ਗੁਰੂ ਤੋਂ ਇਲਾਵਾ ਕੁਝ ਹੋਰ ਵਿਖਦਾ ਹੀ। ਗੱਲ ਸਾਰੀ ਅੰਦਰੋਂ ਛੱਡਣ ਦੀ, ਕਾਮ ਨੂੰ, ਕ੍ਰੋਧ ਨੂੰ, ਹੰਕਾਰ ਨੂੰ। ਬਾਬਾ ਕਬੀਰ ਜੀ ਕਹਿੰਦੇ ਕਬੀਰ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੈ ਆਗ। ਹੁਣ ਇੱਥੇ ਦੁਨਿਆਵੀ ਘਰ ਦੀ ਗੱਲ ਨਹੀਂ ਜੀ, ਸਮਝਣ ਦਾ ਯਤਨ। ਦੁਨਿਆਵੀ ਘਰ, ਆਪਣੇ ਘਰ ਨੂੰ ਕੌਣ ਅੱਗ ਲਾਉਂਦਾ? ਕੋਈ ਨਹੀਂ ਲਾਉਂਦਾ। ਬਾਬਾ ਕਬੀਰ ਜੀ ਕਹਿੰਦੇ ਐਸਾ ਕੋਈ ਸੂਰਮਾ ਜੰਮਿਆ ਹੀ ਨਹੀਂ ਜਿਹੜਾ ਆਪਣੇ ਘਰ ਨੂੰ ਅੱਗ ਲਾ ਦੇਵੇ। ਪਾਂਚੋ ਲੜਿਕਾ ਜਾਰ ਕੈ ਰਹਿ ਰਾਮ ਲਿਵ ਲਾਗ। ਪੰਜ ਲੜਕਿਆਂ ਨੂੰ ਸਾੜ ਕੇ, ਪੰਜ ਲੜਕੇ ਕੀ ਅੰਦਰ ਦੇ ਹਿਰਦੇ, ਅੰਦਰ ਦੇ ਘਰ ਦੀ ਗੱਲ ਕੀਤੀ ਗਈ ਹੈ ਵੀ ਅੰਦਰ ਆਪਣੇ ਅੱਗ ਲਾ ਦੇਵੇ ਉਹਨਾਂ ਪੰਜ ਲੜਕਿਆਂ ਨੂੰ, ਭਾਵ ਉਹਨਾਂ ਪੰਜ ਵਿਕਾਰਾਂ ਨੂੰ ਸਾੜ ਦੇਵੇ, ਐਸਾ ਕੋਈ ਨਹੀਂ ਜਨਮਿਆ। ਰਹਿ ਰਾਮ ਲਿਵ ਲਾਗ ਪਾਂਚੋ ਲੜਿਕਾ ਜਾਰ ਕੈ। ਇਹਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਸਾੜ ਕੇ ਪਰਮਾਤਮਾ ਨਾਲ ਜੁੜ ਜਾਵੇ। ਹੁਣ ਗੱਲ ਆ ਗਈ ਨਾ, ਪਹਿਲਾਂ ਉਹਨਾਂ ਨੂੰ ਸਾੜਨਾ ਪੈਣਾ ਹੈ, ਫਿਰ ਆਪਣੇ ਆਪ ਲਿਵ ਲੱਗ ਜਾਣੀ ਹੈ। ਗੱਲ ਤਾਂ ਅੰਦਰ ਪਏ ਹੋਏ ਵਿਕਾਰਾਂ ਨੂੰ ਸਾੜਨ ਦੀ ਹੈ।
ਗੱਲ ਤਾਂ ਅੰਦਰ ਪਏ ਹੋਏ ਵਿਕਾਰਾਂ ਨੂੰ ਬਾਹਰ ਕੱਢਣ ਦੀ ਹੈ। ਜਦੋਂ ਉਹਨੂੰ ਬਾਹਰ ਕੱਢੇ, ਰੱਬ ਤਾਂ ਅੰਦਰ ਹੀ ਬੈਠਾ, ਆਪਣੇ ਆਪ ਮਿਲਾਪ ਹੈ ਜੀ। ਫਿਰ ਜੀਵਨ ਦਾ ਸਫ਼ਰ ਇਹੀ ਹੈ, ਸਾਡਾ ਮਨੋਰਥ ਇਹ ਸਮਝ ਲਓ ਵੀ ਇਹੀ ਹੈ, ਸਾਡਾ ਕਾਰਜ ਹੀ ਇਹੀ ਹੈ ਵੀ ਅੰਦਰ ਬੈਠੇ ਹੋਏ ਵਿਕਾਰਾਂ ਨੂੰ ਬਾਹਰ ਕੱਢਣਾ ਸੀ, ਬਸ ਇਹ ਖੇਡ ਹੈ। ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨ ਜਾਣੈ ਕੋਈ। ਕਹਿ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਪ੍ਰਵਾਨ ਕਿਵੇਂ ਹੋਣਾ ਹੈ, ਸਰਖਰੂਰ ਕਿਵੇਂ ਹੋਣਾ ਹੈ? ਜਦੋਂ ਅਸੀਂ ਨਾਮ ਨੂੰ ਸੰਭਾਲਾਂਗੇ, ਨਾਮ ਨੂੰ ਸੰਭਾਲ ਲਵਾਂਗੇ, ਬੰਦਗੀ ਨੂੰ ਸੰਭਾਲ ਲਵਾਂਗੇ, ਅੰਮ੍ਰਿਤ ਵੇਲੇ ਨੂੰ ਸੰਭਾਲ ਲਵਾਂਗੇ, ਫਿਰ ਪ੍ਰਵਾਨ ਕੀ ਹੈ। ਇਸ ਲਈ ਸਾਹਿਬ ਜੀ ਕਹਿੰਦੇ RAM ਨਾਮ ਉਰ ਮੈਂ ਗੇਹੋ। ਪਰਮਾਤਮਾ ਦੇ ਨਾਮ ਨੂੰ ਜਦੋਂ ਹਿਰਦੇ 'ਚ ਵਸਾਇਆ ਮਨੁੱਖ ਨੇ, ਉਹ ਨਾਮ ਜਿੰਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਜਿਨ੍ਹਾਂ ਨੇ ਵਸਾ ਲਿਆ, ਸੰਭਾਲ ਲਿਆ, ਉਹਨਾਂ ਨੂੰ ਫਿਰ ਸੰਸਾਰ 'ਚੋਂ ਰੱਬ ਨਜ਼ਰ ਆਇਆ, ਜਗਤ ਵਿੱਚੋਂ ਰੱਬ ਨਜ਼ਰ ਆਇਆ, ਕਿਨਕੇ ਕਿਨਕੇ 'ਚੋਂ ਵੀ ਆਇਆ। ਉਹ ਟੀਚਰ ਨੇ ਆਖਿਆ ਨਾ ਬੱਚਿਆਂ ਨੂੰ, ਛੋਟੀ ਜਿਹੀ ਉਦਾਹਰਨ ਦੇ ਲੱਗਿਆ ਆਪ ਜੀ ਨੂੰ ਮੈਂ, ਜਦੋਂ ਟੀਚਰ ਨੇ ਆਖਿਆ ਬੱਚਿਆਂ ਨੂੰ ਵੀ ਤੁਸੀਂ ਉਸ ਰੱਬ ਦੀ ਤਸਵੀਰ ਬਣਾ ਕੇ ਲੈ ਕੇ ਆਉਣੀ ਹੈ, ਹਰ ਨੇ ਕਿਸੇ ਬੱਚੇ ਨੇ ਆਪਣੀ ਆਪਣੀ ਇਸ਼ਟ ਦੀ, ਕੋਈ ਦੇਵਤਿਆਂ ਦੀ, ਕਿਸੇ ਦੀ, ਹਰ ਕਿਸੇ ਨੇ ਤਸਵੀਰ ਬਣਾਈ, ਮਸਜਿਦ ਦੀ, ਮੰਦਰ ਦੀ, ਹਰ ਕਿਸੇ ਨੇ ਬਣਾਈ। ਪਰ ਇੱਕ ਬੱਚੀ ਨੇ ਪਹਾੜਾਂ ਦੀ, ਫੁੱਲਾਂ ਦੀ, ਦਰਖਤਾਂ ਦੀ, ਪੰਛੀਆਂ ਦੀ ਤਸਵੀਰ ਬਣਾਈ। ਸਾਰਿਆਂ ਦੀ ਪੇਂਟਿੰਗ ਦੇਖੀ ਗਈ, ਕਿਸੇ ਨੇ ਕਿਸੇ ਦੇਵਤੇ ਦੀ, ਕਿਸੇ ਨੇ ਕਿਸੇ ਦੀ ਤਸਵੀਰ ਬਣਾਈ। ਜਦੋਂ ਉਸ ਬੱਚੀ ਦੀ ਤਸਵੀਰ ਦੇਖੀ ਗਈ, ਪੇਂਟਿੰਗ ਦੇਖੀ ਗਈ, ਤੇ ਉਹ ਪੁੱਛਦਾ ਵੀ ਪੁੱਤਰ ਤੂੰ ਇਹ ਕੀ ਬਣਾਇਆ? ਤੈਨੂੰ ਤਾਂ ਆਖਿਆ ਸੀ ਵੀ ਰੱਬ ਦੀ ਤਸਵੀਰ ਬਣਾ। ਬੱਚੀ ਕਹਿੰਦੀ ਰੱਬ ਵਸਦਾ ਹੀ ਇਹਦੇ ਅੰਦਰ ਹੈ, ਰੱਬ ਵਸਦਾ ਹੀ ਇਸ ਕਾਦਰ ਦੇ ਵਿੱਚ, ਕੁਦਰਤ ਦੇ ਵਿੱਚ, ਇਹਨਾਂ ਪਹਾੜਾਂ ਦੇ ਵਿੱਚ, ਇਹਨਾਂ ਹਰਿਆਵਲ ਦੇ ਵਿੱਚ, ਇਹਨਾਂ ਪੰਛੀਆਂ ਦੇ ਵਿੱਚ ਤਾਂ ਰੱਬ ਵਸਦਾ ਹੈ। ਹੁਣ ਸਮਝਣ ਦਾ ਯਤਨ ਕਰਿਓ ਵੀ ਜਿਹਨੂੰ ਅੰਦਰੋਂ ਰੱਬ ਨਹੀਂ ਵਿਖਿਆ ਤੇ ਉਹਨੂੰ ਬਾਹਰੋਂ ਵੀ ਨਹੀਂ ਵਿਖਣਾ। ਹੁਣ ਮੇਰੇ ਸਮੇਤ ਮੈਂ ਬੇਨਤੀ ਕਰ ਰਿਹਾ, ਜਿਵੇਂ ਅਸੀਂ ਧਾਰਮਿਕ ਸਥਾਨ ਤੇ ਘੁੰਮਦੇ ਹਾਂ, ਰਹਿੰਦੇ ਹਾਂ, ਵਿਚਰਦੇ ਹਾਂ, ਕੀ ਘਰੇ ਵੀ ਇਸ ਤਰ੍ਹਾਂ ਰਹਿੰਦੇ ਹਾਂ? ਬਿਲਕੁਲ ਨਹੀਂ।
ਉਦੋਂ ਸੁਭਾਅ ਹੀ ਕੁਝ ਹੋਰ ਹੁੰਦਾ ਹੈ। ਜੋ ਧਾਰਮਿਕ ਸਥਾਨ ਤੇ ਸਾਡਾ ਜੀਵਨ ਹੁੰਦਾ ਹੈ, ਮਾਫ ਕਰਿਓ, ਉਹ ਜਾਂ ਘਰੇ ਨਹੀਂ ਹੁੰਦਾ। ਇਹਦਾ ਭਾਵ ਸਾਨੂੰ ਘਰ 'ਚ ਵੀ ਰੱਬ ਨਹੀਂ ਵਿਖਿਆ ਜੀ, ਆਪਣਿਆਂ 'ਚ ਰੱਬ ਨਹੀਂ ਵਿਖਿਆ ਜੀ। ਗੱਲ ਸੰਭਾਲਣ ਦੀ, ਜਦੋਂ ਸੰਭਾਲ ਲਿਆ ਫਿਰ ਸਾਰਿਆਂ 'ਚ ਵਿਖਣਾ ਹੈ, ਕਿਨਕੇ ਕਿਨਕੇ 'ਚ ਵੀ ਵਿਖਣਾ ਫਿਰ। ਫਿਰ ਕੇਵਲ ਇਹ ਨਹੀਂ ਵੀ ਧਾਰਮਿਕ ਸਥਾਨ ਤੇ ਆ ਤੇ ਇੱਥੇ ਹੀ ਹੈ, ਨਹੀਂ, ਫਿਰ ਸਾਰਿਆਂ ਪਾਸੇ ਹੈ ਜੀ ਉਹ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਇੱਥੇ ਅੰਦਰ ਰੱਬ ਦੀ ਗੱਲ ਹੈ, ਕਿਉਂਕਿ ਸਭ ਤੋਂ ਵੱਡਾ ਸੁੱਖ ਕੀ ਹੈ? ਨਾਮ ਹੈ, ਪਰਮਾਤਮਾ। ਜਦੋਂ ਉਹ ਅੰਦਰੋਂ ਪ੍ਰਗਟ ਹੋ ਗਿਆ, ਉਹ ਮਿਲ ਗਿਆ, ਫਿਰ ਬਾਹਰ ਵੀ ਸੁੱਖ ਹੀ ਸੁੱਖ ਹੈ। ਭਾਵ ਕਿ ਬਾਹਰੋਂ ਵੀ ਨਜ਼ਰ ਆਏਗਾ ਉਹਦਾ, ਬਾਹਰੋਂ ਵੀ ਮਿਲ ਜਾਣਾ ਹੈ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ, ਅੰਦਰ ਜਿਨ੍ਹਾਂ ਨੇ ਵਸਾਇਆ। ਠੀਕ ਹੈ, ਗੁਰਬਾਣੀ ਸੁਣਨੀ ਜ਼ਰੂਰੀ ਹੈ, ਪੜ੍ਹਨੀ ਜ਼ਰੂਰੀ ਹੈ, ਪਰ ਇੱਥੇ ਰੁਕ ਨਾ ਜਾਈਏ, ਉਹਨੂੰ ਅੰਦਰ ਵੀ ਵਸਾਈਏ। ਅੰਤਰ ਗੁਰ ਆਰਾਧਨਾ ਜਿਹਬਾ ਜਪ ਗੁਰ ਨਾਉ। ਪਹਿਲੀ ਗੱਲ ਕੀ ਹੈ? ਅੰਦਰ ਦੀ ਹੈ। ਪਹਿਲਾਂ ਅੰਦਰ ਰਾਧ, ਅੰਦਰ ਵਸਾ, ਫਿਰ ਰਸਨਾ ਨਾ ਲਗਾ। ਜੇ ਅੰਦਰ ਨਹੀਂ ਰਸਨਾ ਨਾ ਲਗਾ ਰਿਹਾ, ਫਿਰ ਸਾਹਿਬ ਜੀ ਆਖਦੇ ਵੀ ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਕਿਉਂ ਨਹੀਂ ਪਾਇਆ ਗਿਆ? ਅੰਦਰ ਨਹੀਂ ਵਸਾਇਆ। ਰਾਮ ਰਾਮ ਸਭ ਕੋ ਕਹੈ, ਕਿਹਾ ਰਾਮ ਨਾ ਹੋਏ। ਸਾਰੇ ਆਖਦੇ ਆ ਰਾਮ ਦਾ ਭਾਵ ਜਿਹੜੇ ਰਮਿਆ ਹੋਇਆ, ਪਰਮਾਤਮਾ ਦੀ ਗੱਲ ਹੈ ਜੀ। ਵਾਹਿਗੁਰੂ ਵਾਹਿਗੁਰੂ ਸਾਰੇ ਆਖਦੇ ਆ, ਪਰਮਾਤਮਾ ਦਾ ਨਾਮ ਇਸ ਰਸਨਾ ਨਾਲ ਸਾਰੇ ਆਖਦੇ ਆ, ਪਰ ਕੇਵਲ ਆਖਣ ਨਾ ਥੋੜਾ, ਉਹਨੂੰ ਅੰਦਰ ਵੀ ਵਸਾਈਏ ਨਾ। ਕੋਈ ਵੀ ਚੀਜ਼ ਅਸੀਂ ਪਦਾਰਥ ਛਕਦੇ, ਉਹਦਾ ਅਸਰ ਕਦੋਂ ਹੋਵੇਗਾ? ਜਦੋਂ ਅੰਦਰ ਲੈ ਕੇ ਜਾਵਾਂਗੇ। ਬਾਹਰੋਂ ਦੀ ਬਾਹਰੋਂ ਬਾਹਰ ਸੱਟ ਦਿੱਤਾ ਚਬਾ ਕੇ, ਤਾਂ ਫਿਰ ਉਹਦਾ ਤਾਂ ਕੋਈ ਅਸਰ ਹੋਣਾ ਨਹੀਂ, ਫਾਇਦਾ ਹੋਣਾ ਨਹੀਂ। ਨਾਮ ਜੀ ਕੇਵਲ ਰਸਨਾ ਤੱਕ ਹੈ, ਫਿਰ ਉਹਦਾ ਲਾਹਾ ਨਹੀਂ ਹੈ। ਲਾਹਾ ਤਾਂ ਹੈ ਜਦੋਂ ਅਸੀਂ ਅੰਦਰ, ਠੀਕ ਹੈ, ਅਭਿਆਸ ਦੀ ਗੱਲ ਹੈ ਜੀ। ਮੈਂ ਇੱਥੇ ਇਹ ਨਹੀਂ ਆਖਦਾ ਵੀ ਜੇ ਅਸੀਂ ਰਸਨਾ ਨਾਲ ਜਪ ਰਹੇ ਹਾਂ ਤਾਂ ਉਹਨੇ ਨਹੀਂ ਮਿਲਣਾ। ਜੇ ਅਸੀਂ ਰਸਨਾ ਨਾਲ ਜਪ ਰਹੇ ਹਾਂ, ਅੰਦਰ ਵੀ ਵਸਾ ਰਹੇ ਹਾਂ, ਤਾਂ ਫਿਰ ਪ੍ਰਵਾਨਗੀ ਹੈ। ਪਰ ਬੇਨਤੀ ਕਰ ਰਿਹਾ, ਕੋਸ਼ਿਸ਼ ਕਰੀਏ ਵੀ ਪਹਿਲਾਂ ਸਾਡਾ ਮਨ ਜਪੇ।
ਪਹਿਲਾਂ ਸਾਡੀ ਸੁਰਤ ਜਪੇ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਕੰਨਾਂ ਨਾਲ। ਆਰੰਭਤਾ ਹੀ ਅੰਦਰ ਤੋਂ ਕੀਤੀ ਗੁਰੂ ਸਾਹਿਬ ਜੀ ਨੇ। ਅੰਦਰ ਰਾਧ ਉਸ ਨੂੰ, ਫਿਰ ਰਸਨਾ ਨਾਲ ਗਾ, ਫਿਰ ਨੇਤਰਾਂ ਨਾਲ ਵੇਖ, ਫਿਰ ਕੰਨਾਂ ਨਾਲ ਸੁਣ, ਫਿਰ ਲੋੜ ਵੀ ਨਹੀਂ ਪੈਣੀ। ਦੇਖੋ ਜੇ ਮਨ ਜੁੜ ਗਿਆ ਨਾ, ਫਿਰ ਨੇਤਰਾਂ ਨੇ ਆਪਣੇ ਆਪ ਦੇਖ ਲੈਣਾ, ਫਿਰ ਕੰਨਾਂ ਨੇ ਆਪਣੇ ਆਪ ਸੁਣਨਾ, ਕਿਉਂਕਿ ਇੰਦਰੀਆਂ ਨੂੰ ਚਲਾਉਣ ਵਾਲਾ ਹੀ ਮਨ ਹੈ। ਮਨ ਨੇ ਕੀ ਦੇਖਣਾ ਹੈ, ਉਹ ਵਰਤੋਂ ਅੱਖਾਂ ਦੀ ਕਰੇਗਾ ਨਾ, ਸਹਾਰਾ ਅੱਖਾਂ ਦਾ ਲਏਗਾ। ਮਨ ਨੇ ਕੀ ਸੁਣਨਾ ਹੈ, ਉਹ ਸਹਾਰਾ ਕੰਨਾਂ ਦਾ ਲਏਗਾ। ਕੀ ਬੋਲਣਾ, ਸਹਾਰਾ ਰਸਨਾ ਦਾ ਲਏਗਾ। ਜੇ ਮਨ ਜੁੜ ਹੀ ਕੱਲਾ ਨਾਮ ਨਾਲ ਗਿਆ, ਗੁਰੂ ਦੀ ਬਾਣੀ ਨਾਲ ਗਿਆ ਜੁੜ, ਤਾਂ ਫਿਰ ਤੇ ਇਹਨੇ ਆਖਣਾ ਨਾ ਅੱਖਾਂ ਨੂੰ ਵੀ ਗੁਰੂ ਦੇਖ। ਫਿਰ ਕੰਨ ਨੇ ਆਪਣੇ ਆਪ ਸੁਣਨਾ ਗੁਰੂ ਦੀ ਬਾਣੀ ਨੂੰ, ਰਸਨਾ ਨੇ ਆਪਣੇ ਆਪ ਗਾਉਣਾ। ਇਹਨਾਂ ਨੂੰ ਜੋੜਨ ਤੋਂ ਪਹਿਲਾਂ ਅਸੀਂ ਮਨ ਜੋੜ ਲਈਏ ਆਪਣਾ, ਮਨ ਨੂੰ ਸਮਰਪਣ ਕਰ ਦਈਏ, ਮਨ ਗੁਰੂ ਦੇ ਚਰਨਾਂ 'ਚ ਭੇਟਾ ਕਰ ਦਈਏ। ਮਨ ਜੁੜ ਗਿਆ, ਇੰਦਰੀ ਆਪਣੇ ਆਪ ਜੁੜ ਜਾਣਗੇ, ਇਹ ਆਪਣੇ ਆਪ ਗੁਰੂ ਵੱਲ ਤੁਰਨਗੇ, ਇਹ ਹੱਥ ਆਪਣੇ ਆਪ ਗੁਟਕਾ ਸਾਹਿਬ ਚੱਕਣਗੇ, ਇਹ ਲੱਤਾਂ ਆਪਣੇ ਆਪ ਚੱਲ ਕੇ ਗੁਰੂ ਕੋਲ ਆਉਣਗੀਆਂ। ਜਦੋਂ ਅਸੀਂ ਮਨ ਨੂੰ ਜੋੜ ਲਿਆ, ਮਨ ਨੂੰ ਸਮਰਪਣ ਕਰਤਾ। ਇਸ ਲਈ ਗੁਰੂ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਰਾਮ ਨਾਮ ਉਰ ਮੈਂ ਗੇਹੋ, ਜਾ ਕੈ ਸਮ ਨਹੀਂ ਕੋਏ। ਜਿਸ ਮਨੁੱਖ ਨੇ ਤੇਰੇ ਨਾਮ ਨੂੰ ਹਿਰਦੇ 'ਚ ਵਸਾਇਆ, ਉਹ ਨਾਮ ਜਿੰਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਦੂਜਾ ਤੀਜਾ ਕੋਈ ਨਾਮ ਨਹੀਂ, ਇੱਕ ਹੈ ਬਸ, ਇੱਕ ਅਕਾਲ ਪੁਰਖ, ਉਹ ਪਰਮਾਤਮਾ। ਉਹਦੇ ਦੇ ਗੁਣਾਂ ਕਰਕੇ ਨਾਮ ਬਹੁਤ ਨੇ, ਪਰ ਹੈ ਉਹ ਇੱਕ ਹੈ, ਬਸ ਉਹਨੂੰ ਜਪਣਾ ਸੀ, ਉਹਨੂੰ ਧਿਆਉਣਾ, ਇਸ ਤੋਂ ਇਲਾਵਾ ਕਿਸੇ ਨਹੀਂ। ਤੇ ਨਾ ਹੀ ਸਿੱਖ ਨੂੰ ਹਦਾਇਤ ਦਿੱਤੀ ਗਈ ਵੀ ਇਸ ਤੋਂ ਇਲਾਵਾ ਕਿਸੇ ਹੋਰ ਦਾ ਨਾਮ ਜਪਣਾ। ਬਿਲਕੁਲ ਸਿੱਖ ਦਾ ਕਰਮ ਇਹ ਹੈ, ਸਿੱਖ ਨੂੰ ਉਪਦੇਸ਼ ਹੈ, ਸਿੱਖ ਨੂੰ ਇਹ ਹੁਕਮ ਹੈ ਵੀ ਉਹ ਕੇਵਲ ਅਕਾਲ ਪੁਰਖ ਦੇ ਨਾਮ ਨੂੰ ਜਪੇ, ਬਸ ਉਹਦੇ ਨਾਮ ਵਿੱਚ ਲੀਨ ਹੋਵੇ ਬਸ। ਜੈ ਸਿਮਰਤ ਸੰਕਟ ਮਿਟੈ, ਅੰਦਰ ਦੇ ਸੰਕਟ ਮਿਟ ਜਾਣਗੇ। ਚਲੋ ਦੁਨਿਆਵੀ ਪੱਖ ਦੀ ਮੈਂ ਬੇਨਤੀ ਨਹੀਂ ਕਰਨ ਲੱਗਿਆ, ਅੰਦਰ ਦੇ ਜਿਹੜੇ ਸੰਕਟ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਜਿਹੜੇ ਅੰਦਰ ਕਲੇਸ਼ ਕਰਦੇ ਨੇ, ਅੰਦਰ ਰੋਲਾ ਪਾਉਂਦੇ ਨੇ ਬਹੁਤਾ ਵੀ ਛੱਡ ਪਰਾਂ ਕੀ ਜਾ ਕੇ ਕਰਨਾ ਹੈ, ਛੱਡ ਪਰਾਂ ਠੰਡ ਬੜੀ ਹੈ, ਕੀ ਅੰਮ੍ਰਿਤ ਵੇਲੇ ਖੜਾ ਕਰੇਗਾ।
ਛੱਡ ਪਰਾਂ ਫਿਰ ਕਰ ਪੜ੍ਹ ਲਵੀਂ ਬਾਣੀ। ਜਿਹੜਾ ਕਲੇਸ਼ ਕਰਦੇ ਨੇ ਇਹ ਸਭ ਮਿਟ ਜਾਣਗੇ, ਸਭ ਦੂਰ ਹੋ ਜਾਣਗੇ। ਜਦੋਂ ਇਹ ਦੂਰ ਹੋ ਗਏ ਫਿਰ ਦਰਸ਼ ਤੁਹਾਰੋ ਹੋਏ। ਮੈਂ ਬੇਨਤੀ ਕੀਤੀ ਬਸ ਇਹਨਾਂ ਨੂੰ ਬਾਹਰ ਕੱਢਣ ਦੀ ਲੋੜ ਹੈ, ਉਹ ਤਾਂ ਅੰਦਰ ਬੈਠਾ ਅੰਦਰੋਂ ਹੀ ਮਿਲ ਜਾਣਾ, ਫਿਰ ਸਾਨੂੰ ਅੰਦਰ ਹੀ ਪ੍ਰਾਪਤ ਹੋ ਜਾਣਾ। ਜੇ ਸਿਮਰਤ ਸੰਕਟ ਮਿਟੈ ਦਰਸ਼ ਤੁਹਾਰੋ ਹੋਏ, ਫਿਰ ਉਹਦੇ ਨਾਲ ਮਿਲਾਪ ਹੋ ਜਾਣਾ। ਜਦੋਂ ਅਸੀਂ ਗੁਰੂ ਕੋਲ ਬੈਠ ਕੇ ਗੁਰੂ ਦੇ ਨਾਮ ਨੂੰ, ਉਹਦੇ ਉਪਦੇਸ਼ ਨੂੰ, ਬਾਣੀ ਨੂੰ ਜਦੋਂ ਸੰਭਾਲ ਲਵਾਂਗੇ ਹਿਰਦੇ 'ਚ, ਆਪਣੇ ਮਨ 'ਚ ਸੰਭਾਲ ਲਵਾਂਗੇ, ਫਿਰ ਸਾਹਿਬ ਜੀ ਕਹਿੰਦੇ ਉਸ ਨਾਲ ਮਿਲਾਪ ਸਹਿਜੇ ਹੋ ਜਾਣਾ, ਫਿਰ ਭਟਕਣ ਦੀ ਵੀ ਲੋੜ ਨਹੀਂ ਪੈਣੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਸੋ ਅੱਜ ਸ਼ਲੋਕਾਂ ਦੀ ਸਮਾਪਤੀ ਹੈ ਜੀ। ਲੰਮੇਰੇ ਸਮੇਂ ਤੋਂ ਆਪਾਂ।